ਮੈਨੂੰ ਸਮਝ ਨਹੀਂ ਲੱਗਣ ਦੀ ਕਿਹੜਾ ਸੂਟ ਪਾਵਾਂ। ਚੱਲ ਇਹੀ ਪਾ ਲੈਣੀ ਆ, ਇਹੀ ਸੋਹਣਾ ਲੱਗਣ ਡਿਆ ਵਾ। ਚੱਲ ਇਹਨੂੰ ਪ੍ਰੈਸ ਕਰ ਲੈਣੀ ਆ।
ਵੇਖਾਂ ਕਿੱਦਾਂ ਮਹਾਰਾਣੀ ਤਿਆਰੀਆਂ ਕਰਨ ਡਈ ਆ। ਆਹ ਸੂਟ ਨਹੀਂ ਆਹ ਪਾ ਜਾਨੀ ਆ, ਹੈ ਬਾਂਹ ਨਹੀਂ ਵਹਿੰਦੀ ਆਪਣੀ ਗੱਲ 'ਚ ਪਈ ਤੇ ਸੂਟਾਂ ਨੂੰ ਕਿੱਦਾਂ ਵੇਖਣ ਡਈ ਕੱਢ ਕੱਢ ਕੇ। ਮਾਸਾ ਸ਼ਰਮ ਨੀ ਗੀ ਆਉਂਦੀ ਵੀ ਉੱਥੇ ਜਾ ਕੇ ਸਾਰਿਆਂ ਨੇ ਪੁੱਛਣਾ ਵਾ ਕਿ ਤੇਰੀ ਬਾਂਹ ਨੂੰ ਕੀ ਹੋਇਆ, ਕੀ ਦੱਸੇਂਗੀ ਵੀ ਬਾਂਹ ਗਲ 'ਚ ਪਾ ਕੇ ਮੈਂ ਵਿਆਹ ਵੇਖਣ ਆਈ ਆ। ਚੱਲ ਮੈਨੂੰ ਕੀ, ਜਾਂਦੀ ਆ ਤੇ ਜਾਵੇ। ਹੁਣ ਮੇਰਾ ਮੇਨ ਮਕਸਦ ਜਿਹੜਾ ਵਾ ਨਾ ਆਪਣੇ ਪੁੱਤ ਨੂੰ ਵਸ 'ਚ ਕਰਨ ਦਾ ਵਾ। ਹੁਣ ਮੈਂ ਉਹਨੂੰ ਨਹੀਂ ਮਹਿਸੂਸ ਹੋਣ ਦੇਣਾ ਵੀ ਮੈਂ ਕੋਈ ਗੱਲ ਕਰਦੀ ਆ, ਤੇ ਇਹਨੂੰ ਮੈਂ ਜੀਣ ਨਹੀਂ ਦੇਣਾ, ਇਹ ਵੀ ਕੀ ਯਾਦ ਕਰੂਗੀ। ਮੇਰੀ ਗੱਲ ਸੁਣੋ। ਹਾਂ, ਇੱਧਰ ਹੋਵੋ ਜਰਾ ਕੁ।
ਹਾਂ। ਹੋ ਜਾ ਇੱਕ ਮਿੰਟ। ਹਾਂ ਦੱਸ।
ਸਨੀ ਹੁਣੀ ਚਲ ਗਏ ਆ ਵਿਆਹ, ਠੀਕ ਆ ਨਾ?
ਅੱਛਾ। ਹੂੰ।
ਤੇ ਅੱਜ ਮੈਨੂੰ ਮੌਕਾ ਮਿਲਿਆ ਤੁਹਾਡੇ ਨਾਲ ਗੱਲ ਕਰਨ ਦਾ।
ਦੱਸ।
ਨਾ ਤੁਸੀਂ ਮੈਨੂੰ ਇਹ ਦੱਸੋ, ਨਹੁੰ ਦੇ ਸਾਹਮਣੇ ਮੇਰੀ ਇੰਨੀ ਬੇਇੱਜ਼ਤੀ ਕੀਤੀ, ਭਲਾ ਕੰਮ ਹੈਗਾ ਤੁਹਾਡਾ ਕੋਈ ਮੇਰੀ ਬੇਇੱਜ਼ਤੀ ਕਰਨ ਦਾ?
ਨਹੀਂ, ਤੂੰ ਕੰਮ ਹੀ ਬੇਇੱਜ਼ਤੀ ਕਰਾਉਣ ਵਾਲੇ ਕਰਨੀ ਤੇ ਫਿਰ ਇਹੋ ਕੋਈ ਹੋਣਾ ਤੇਰਾ।
ਕੀ ਕਰਨੀ ਹੈ ਮੈਂ ਬੇਇੱਜ਼ਤੀ ਕਰਾਉਣ ਵਾਲਾ ਹੈ?
ਹੈਂ? ਬੇਇੱਜ਼ਤੀ ਤੈਨੂੰ ਮਾਰਨਾ ਹੈ ਨਹੀਂ।
ਜੇ ਤੁਸੀਂ ਨੀ ਮੇਰਾ ਸਾਥ ਦੇਣਾ ਤਾਂ ਕਿੰਨੇ ਦੇਣਾ ਵਾ? ਹੱਦ ਹੋ ਗਈ ਤੁਹਾਡੇ ਵਾਲੀ।
ਉਹ ਕੰਮ ਦੀ ਗੱਲ ਦੱਸ, ਕੀ ਗੱਲ ਵਾ?
ਕੰਮ ਦੀ ਕਾਹਦੀ ਗੱਲ ਆ? ਉਹ ਕੱਲ ਅਜੇ ਵਿਆਹੀ ਆਈ ਆ ਤੇ ਸਨੀ ਸਾਡਾ ਉਹਦੇ ਮਗਰ ਮਗਰ ਦੁੰਬ ਹਿਲਾਉਂਦਾ ਫਿਰਦਾ, ਤੇ ਤੁਸੀਂ ਤੁਹਾਡੇ ਨਾਲ ਸਾਰੀ ਉਮਰ ਗਾਲਤੀ ਮੈਂ, ਤੇ ਨਹੁੰ ਦੇ ਸਾਹਮਣੇ ਕਿੱਦਾਂ ਮੇਰੀ ਬਾਂਹ ਖਿੱਚੀ ਤੁਸੀਂ, ਕਿੱਦਾਂ ਮੇਰੀ ਬੇਇੱਜ਼ਤੀ ਕੀਤੀ।
ਅੱਜ ਕੱਲ੍ਹ ਘਰੋਂ ਘਰੀ ਇਹੋ ਹਾਲ ਆ, ਕੋਈ ਦੁੰਬ ਨਹੀਂ ਹਿਲਾਉਂਦਾ ਕਿਸੇ ਦੇ ਮਗਰ, ਲੋਕੀ ਆਪਣਾ ਟਾਈਮ ਪਾਸ ਕਰਦੇ ਆ, ਸਮਝੀ ਗੱਲ?
ਤੇ ਤੁਸੀਂ ਤੁਸੀਂ ਆਪਣੇ ਵੱਲ ਵੇਖੋ, ਕਦੀ ਮੇਰੀ ਪਿੱਛੇ ਬੋਲੇ ਜੇ? ਹੈਂ, ਕਦੀ ਮੇਰੇ ਪਿੱਛੇ ਸਟੈਂਡ ਲਿਆ ਵਾ?
ਸਟੈਂਡ ਮੈਂ ਕਾਹਦਾ ਲਵਾਂ? ਹੈਂ, ਤੂੰ ਕੰਮ 'ਚ ਬੜਾ ਚੱਜ ਤੇ ਕਰਨੀ ਆ।
ਕਿਹੜੇ ਮਾੜੇ ਕੰਮ ਕਰਤੇ ਆ ਮੈਂ?
ਕਰਦੇ ਇੱਥੇ ਤੂੰ ਪਹਿਲਾਂ ਚੰਗੀ ਸੀ।
ਆਹੋ, ਚੰਗੀ ਸੀ ਪਹਿਲਾਂ ਮੈਂ,
ਆ ਜੂੰ ਦਾ ਹੋਇਆ ਨਾ ਵਿਆਹ, ਉਦੋਂ ਦਾ ਤੇਰਾ ਬੇੜਾ ਹੀ ਗਰਕ ਗਿਆ ਤੇਰਾ ਵੀ।
ਤੇ ਮੈਂ ਕੀ ਕਰਾਂ, ਮੇਰੀਆਂ ਰੀਝਾਂ ਤੇ ਢਿੱਡ ਦੇ ਵਿੱਚ ਹੀ ਰਹਿ ਗਈਆਂ ਨਾ। ਮੈਂ ਵੀ ਚਾਹੁੰਦੀ ਸੀ ਮੈਂ ਸੌ ਸਗਨ ਮਨਾਉਂਦੀ, ਹੈਂ, ਕਿਤੇ ਤਿੰਨ ਚਾਰ ਦਿਨ ਐ ਆਪਣੇ ਘਰ ਪ੍ਰੋਗਰਾਮ ਕਰਦੇ ਤੇ ਫੇਰ ਮੁੰਡਾ ਵਿਆਹੁੰਦੇ, ਲਾਗੇ ਛਾਗੇ ਪਤਾ ਹੁੰਦਾ ਵੀ ਮੁੰਡਾ ਵਿਆਹਿਆ ਇਹਨਾਂ ਨੇ।
ਮੇਰੀ ਗੱਲ ਸੁਣ ਲਾ, ਜਿੰਨਾ ਬਹੁਤੇ ਬਹੁਤੇ ਪ੍ਰੋਗਰਾਮ ਕੀਤੇ ਆ ਨਾ, ਲੋਕਾਂ ਦੇ ਲੱਖਾਂ ਰੁਪਈਏ ਸਿਰ ਤੇ ਕਰਜ਼ੇ ਚੜੇ ਆ। ਚੰਗਾ ਰਹਿ ਗਿਆ ਮੁੰਡਾ ਤੇਰਾ, ਸਾਡੀ ਦੁੱਖ ਸਾਡੀ ਦੁੱਖ ਨਹੀਂ ਲੱਗੀ, ਕੀ ਹੋਣਾ?
ਕਰਜ਼ੇ ਚੜੇ ਆ, ਕਾਹਦਾ ਚੰਗਾ ਰਹਿ ਗਿਆ? ਮੇਰੀਆਂ ਤਾਂ ਆਸਾਂ ਢਿੱਡ ਵਿੱਚ ਰਹਿ ਗਈਆਂ ਨਾ। ਮੈਂ ਮਾਂ ਹੀ ਉਹਦੀ, ਮੇਰੇ ਢਿੱਡ 'ਚ ਸੌ ਆਸਾਂ ਹੈਗੀ।
ਤੂੰ ਆਸਾਂ ਨਾ ਵੇ, ਤੂੰ ਹੁਣ ਆਪਣਾ ਘਰ ਚਲਾ, ਔਖਾ ਸੌਖਾ ਜਿੱਦਾਂ ਚੱਲਣ ਡਿਆ ਵਾ।
ਕੋਈ ਗੱਲ ਨਹੀਂ, ਮੇਰਾ ਵੀ ਪੁੱਤ ਵਾ, ਮੈਨੂੰ ਵੀ ਪਤਾ ਮੈਂ ਕਿੱਦਾਂ ਆਪਣਾ ਘਰ ਚਲਾਉਣਾ। ਤੁਸੀਂ ਬਹੁਤੇ ਸਿਆਣੇ ਨਾ ਬਣਿਆ ਕਰੋ ਗਾਂਹ ਗਾਂਹ ਹੋ ਕੇ।
ਯਾਰ ਹੈ ਕੋਈ ਗੱਲ ਕਰਨ ਵਾਲੀ? ਹੈਂ, ਇਹ ਕਿੱਦਾਂ ਦੀ ਗੱਲਾਂ ਹੋਈਆਂ ਯਾਰ?
ਉਦੋਂ ਦਾ ਮੇਰਾ ਢਿੱਡ ਭਰਿਆ ਵਾ, ਮੈਂ ਤੇ ਸਾਹਮਣੇ ਬੋਲਦੀ ਨਹੀਂ ਵੀ ਸਨੀ ਵੀ ਘਰ ਵਾ ਤੇ ਉਹਦੀ ਤੁਹਾਡੀ ਨੂੰਹ ਵੀ ਘਰ ਵਾ। ਅੱਜ ਉਹ ਗਏ ਆ ਵਿਆਹ ਤੇ ਮੈਂ ਕਿਹਾ ਚੱਲ ਅੱਜ ਹੀ ਆਪਣੀ ਪੜਾਸ ਕਰ ਲੈਣੀ ਆ। ਹੱਦ ਹੀ ਹੋਈ ਤੁਹਾਡੇ ਵਾਲੀ।
ਉਹ ਜਾ ਕੇ ਤੇ ਜਾ ਕੇ ਨਾ ਰੋਟੀ ਰਾਟੀ ਪਕਾ। ਮੈਂ ਹਲੇ ਪਾਣੀ ਕਿੱਡੀ ਕੁ ਸਲਾਹ ਕਰਨ ਲੱਗੀ ਵੀ ਕਿਤੇ ਪੈਲੀ ਮੁੱਲ ਮਿਲਣੀ ਤੇ ਉਹ ਲੈਣੀ ਆ।
ਆਹੋ, ਮੇਰੇ ਨਾਲ ਬੜੀਆਂ ਸਲਾਹਾਂ ਤੁਹਾਡੀ ਪੈਲੀ ਮੁੱਲ ਦੀਆਂ, ਮੈਨੂੰ ਤੇ ਅੱਖੀ ਵੇਖਣਾ ਨਹੀਂ ਚਾਹੁੰਦੇ। ਹੁਣ ਹੁਣ ਕੀ ਲੋੜ ਆ ਮੇਰੀ ਤੁਹਾਨੂੰ?
ਉਹ ਜਾ ਜਾ ਕੰਮ ਕਰ ਕਿਤੇ ਜਾ ਕੇ।
ਕੰਮ ਕਰ ਜਾ ਕੇ। ਮੈਂ ਤੁਹਾਨੂੰ ਦੱਸ ਦਿੰਦੀ ਜੇ, ਗਾਂਹ ਤੋਂ ਮੈਨੂੰ ਏਦਾਂ ਨਾ ਬੋਲਿਓ।
ਚੰਗੇ ਭਲੇ। ਜੇ ਤੇ ਕਰੇਂਗੀ ਇਸ ਤਰ੍ਹਾਂ ਹੀ, ਉਦੋਂ ਨੂੰ ਚਾਰ ਜਵਾਬ ਵੱਧ ਹੋਣੇ, ਤੈਨੂੰ ਦੱਸਾਂ ਗੱਲ।
ਅੱਛਾ, ਤੇ ਫਿਰ ਜੋ ਤੁਸੀਂ ਕਹੋਗੇ ਨਾ, ਫਿਰ ਮੈਂ ਵੀ ਨਹੀਂ ਆਖੇ ਲੱਗਣਾ ਮੁੜ ਕੇ।
ਨਾ ਲੱਗੀ ਤੂੰ, ਕੋਈ ਗੱਲ ਨਹੀਂ, ਮੈਂ ਆਪਣਾ ਘਰ ਬਚਾਉਣਾ ਵਾ, ਸਮਝੀ ਗੱਲ ਕਿ ਨਹੀਂ?
ਆਹ ਕਰਦੇ ਕੀ ਆ, ਘਰ ਬਚਾਉਣਾ ਵਾ, ਤੁਹਾਡਾ ਜ਼ਿਆਦਾ ਘਰ ਆ, ਮੇਰਾ ਨੀ ਗਾ ਘਰ।
ਆਹੋ, ਸਾਰੀ ਦੁਨੀਆ ਵਸਣ ਡਈ, ਤੇਰਾ ਘਰੋਂ ਘਰ ਨਹੀਂਗਾ।
ਦੁਨੀਆ ਵਸਣ ਡਈ ਆ।
ਆਉਂਦੀ ਜਾਂਦੀ ਤੇ ਗਲ ਪਈ ਜਾਂਦੀ, ਆਉਂਦੀ ਜਾਂਦੀ ਤੇ ਗਲ ਪਈ ਜਾਂਦੀ ਆ।
ਆ ਕਰੋ ਕਰੋ ਗੁੱਡ ਜਿਹੜੇ ਵਾਏ ਜੋਗੇ ਜੇ, ਕਰੋ ਕਰੋ ਕੰਮ ਕਰੀ ਜਾਓ, ਸਾਰੀ ਉਮਰ ਲੰਘੇ ਏਦਾਂ ਤੁਹਾਡੀ।
ਚੱਲ ਚੱਲ ਜਾ ਕੇ ਚਾਹ ਘੁੱਟ ਬਣਾ। ਕਰਦੀ ਕੀ ਐ? ਵੇਖ ਕਿੱਡੇ ਧਾਬੇ ਮਾਰਨ ਆਈ ਹੈ, ਮੇਰੀ ਬੇਇੱਜ਼ਤੀ ਕਰਦਾ। ਜਦੋਂ ਗੱਲਾਂ ਹੀ ਬੇਇੱਜ਼ਤੀ ਕਰਾਉਣ ਵਾਲੀਆਂ ਤੂੰ ਕਰਨੀਆਂ, ਤੇਰੇ ਮੈਂ ਗਲ 'ਚ ਹਾਰ ਪਾਵਾਂ ਤੇਰੇ ਮੈਂ। ਹੱਦ ਹੋਈ ਇਹਦੇ ਵਾਲੀ ਵੀ। ਯਾਰ ਨਾ ਇੱਥੇ ਪਨੀਰੀ ਆ ਤੇ ਥੋੜਾ ਜਿਹਾ ਥਾਂ ਬਣਾ ਲੈਨੇ ਆ, ਹੈਂ। ਚੱਲ ਨਾਲੇ ਪਾਣੀ ਪੂਣੀ ਲੱਗ ਜਾ ਕਰੂਗਾ।
ਵੀਰ ਜੀ ਘਰੇ ਜੇ?
ਆ ਜਾ ਆ ਜਾ ਭਾਗਰ ਜਿੰਦਰ, ਆ ਜਾ ਆ ਜਾ ਆ ਜਾ।
ਇੱਧਰ ਜੇ ਤੁਸੀਂ? ਹੋਰ ਸੁਣਾਓ ਕੀ ਹਾਲ ਆ?
ਉਹ ਤੂੰ ਸੁਣਾ ਕੀ ਹਾਲ ਤੇਰਾ?
ਇੱਥੇ ਖਲੋਤੇ ਜੇ?
ਉਹ ਮੈਂ ਵੇਖਣ ਡਿਆ, ਮੈਂ ਕਿਹਾ ਚੱਲ ਨਾ ਇੱਥੇ ਬੰਬੀ ਲਾਗੇ ਆ, ਇੱਥੇ ਲਾਗੇ ਮੈਂ ਪਨੀਰ ਦਾ ਥਾਂ ਬਣਾ ਲੈਨੇ ਆ।
ਮੇਰੀ ਗੱਲ ਸੁਣੋ, ਆਪਾਂ ਨਾ ਇੱਥੇ ਇਕੱਠੀ ਬੀਜੀਏ ਪਨੀਰੀ ਐਤਕਾਂ।
ਹੂੰ,
ਮੈਂ ਉੱਥੇ ਬੀਜੂਗਾ ਬੰਬੀ ਦੂਜੀ ਦੇ, ਤੇ ਇਕੱਠਾ ਬੀਜ ਲਿਆ ਕੇ ਤੇ ਬੀਜ ਲੈਨੇ ਆ।
ਉਹ ਚੱਲ ਕੋਈ ਗੱਲ ਨਹੀਂ ਯਾਰ, ਫਿਰ ਕੀ ਆ, ਲੱਗਣਾ ਤੇ ਬਾਅਦ ਚ ਹੀ ਹੁੰਦਾ, ਕੱਦੂ ਤੇ ਕਰਨਾ ਹੁੰਦਾ ਇੱਥੇ।
ਆਹੋ,
ਤੇ ਨਾਲੇ ਮੈਂ ਨਾ ਮੁੜ ਕੇ ਬਾਸਮਤੀ ਲਾ ਲੂ ਚੌਲਾਂ ਚੌਲਾਂ ਜੋਗੀ।
ਫੋਨ ਆਇਆ ਸੀ ਦੁਕਾਨ ਵਾਲੇ ਦਾ, ਕਹਿੰਦਾ ਵੀ ਨਵੇਂ ਬੀਜ ਆਇਆ ਤੇ ਆ ਕੇ ਵੇਖ ਜਾਓ।
ਹੈਂ, ਅੱਛਾ
ਤੇ ਚੱਲੀਏ ਨਾ ਆਪਾਂ ਲੈ ਆਈਏ ਪਨੀਰੀ ਹੈ।
ਚੱਲ ਉਧਰ ਵੀ ਚੱਲ ਜਾਂਦੇ ਆ, ਚਾਹ ਪਾਣੀ ਤੇ ਪੀ ਲਾ।
ਹਾਂ, ਚਾਹ ਪਾਣੀ ਕੀ ਪੀਣਾ ਵਾ, ਉੱਥੋਂ ਸਾਰਾ ਪੀ ਲਾਂਗੇ ਘੁੱਟ ਜਾ ਕੇ।
ਹੈਂ, ਚੱਲ ਵੇਖ ਲੈ ਇਸ ਤਰ੍ਹਾਂ ਕਰਨੀ, ਮੇਰੇ ਤੇ ਆਪੇ ਪੈਸੇ ਜੇਬ ਚ ਪਏ ਆ।
ਤਿਆਰ ਤਾਂ ਹੋਇਆ ਜਾਪਦਾ ਤੂੰ ਤੇ। ਆਹੋ ਚੱਲ ਫਿਰ ਮੋਟਰਸਾਈਕਲ ਮੈਂ ਉੱਥੇ ਕੀਤਾ ਬਾਹਰ ਰੱਖਿਆ ਉੱਥੇ।
ਉਹ ਚੱਲ ਉਹ ਤੂੰ ਰਹਿਣ ਦੇ, ਉੱਥੇ ਲੱਗਾ ਮੇਰੇ ਸਕੂਟਰੀ ਲੈ ਜਾਂਦੇ ਆ, ਤੇ ਜੇ ਕਿੱਦਾਂ ਤੋੜਾ ਉਹ ਤੇ ਗਾੜੀ ਰੱਖ ਲਿਆਵਾਂਗੇ।
ਚੱਲ ਫਿਰ ਆ ਜਾ,
ਹੈਂ, ਚੱਲ ਚੱਲ।
ਚੱਲ ਤੁਸੀਂ ਆ ਜਾ ਫਿਰ ਚੱਲੀਏ।
ਉਹ ਜੀਵਨ,
ਹਾਂਜੀ
ਉਹ ਮੈਂ ਚੱਲਿਆ ਜਰਾ ਚਵਾਲ ਤਾਂ ਗਾਂਹ ਨੂੰ। ਹੈਂ, ਆ ਜਾਂਦੇ ਆ।
ਚਲੋ ਠੀਕ ਆ, ਕੋਈ ਨਹੀਂ।
ਆਹੋ, ਤਾਂ ਮੈਂ ਚਲਾਉਣਾ ਕੋਈ
ਚਲਾ ਤੇਰੇ ਹੱਥੀਂ ਪਈ ਭਰਾ ਇਹ।
ਉਹ ਇਹਦਾ ਕੇਵਲ ਬੰਦ ਬੁੰਦ ਜੀ ਹੋ ਜਾਂਦੀ ਯਾਰ।
ਮੈਂ ਵੀ ਮੋਟਰਸਾਈਕਲ ਬਾਹਰ ਹੀ ਆ, ਚੱਲ ਆ ਕੇ ਵੇਖ ਲਾਂਗੇ ਕੋਈ
ਉਹ ਨਹੀਂ ਨਹੀਂ ਕੋਈ ਨਹੀਂ, ਵੇਖੀ ਸਹੀ। ਅਰੇ ਬਹਿਣਾ ਮੈਂ ਜੇ ਕਦਾ ਤੋੜਾ ਮਿਲੂਗਾ ਨਾ ਤੇ ਗਾੜੀ ਰੱਖ ਹੀ ਲਵਾਂਗੇ। ਹੈਂ,
ਨਹੀਂ। ਬੀਜ ਦੋ ਤਿੰਨ ਪਾਉਣੇ ਆ।
ਚੱਲ ਜਿੰਨੇ ਮਰਜ਼ੀ।
ਲੈ ਆਹ ਤੇ ਚਲ ਗਏ ਦੋਵੇਂ ਜਣੇ ਬੀ ਲੈਣ ਵਾਸਤੇ। ਸਵੇਰ ਦਾ ਰੌਲਾ ਪਾਇਆ ਸੀ, ਅੱਤ ਚੁੱਕੀ ਸੀਗੀ, ਜਾਣਾ ਜਾਣਾ, ਦੋਵੇਂ ਗਏ ਓ। ਤੇ ਸਨੀ ਤੇ ਦਲਜੀਤ ਤੇ ਉਦਾਂ ਹੀ ਘਰ ਹੈ ਨਹੀਂ ਆ, ਉਹ ਗਏ ਵਿਆਹ। ਤੇ ਬਲਦੀ ਤੇ ਤੇਲ ਪਾਉਣ ਦਾ ਮਜ਼ਾ ਤੇ ਆਉਣਾ ਅੱਜ, ਕਿਉਂਕਿ ਜੀਵਨ ਆ ਕੱਲੀ ਘਰ। ਅੱਜ ਕਿਹੜਾ ਕਿਸੇ ਦਾ ਕੋਈ ਡਰ ਹੋਣਾ ਵੀ ਇਧਰੋਂ ਕੋਈ ਆ ਜਾਊਗਾ ਜਾਂ ਉਧਰੋਂ ਕੋਈ ਆ ਜਾਊਗਾ। ਐਦਾਂ ਕਰਦੀ ਆ, ਮੌਕਾ ਸਾਂਭਦੀ ਆ ਤੇ ਹੁਣੇ ਹੀ ਚੱਲਦੀ ਆ ਤੇ ਵਾਹਵਾ ਗੱਲਾਂ ਕਰਕੇ ਆਉਣੀ ਉਹਦੇ ਨਾਲ। ਨਾਲੇ ਇਹਨਾਂ ਨੂੰ ਤਾਂ ਅਜੇ ਘੜੀ ਲੱਗਣੀ ਆ, ਇਹ ਕਿਹੜਾ ਹੁਣੇ ਮੁੰਡੇ ਆ। ਚੱਲ ਮਨਾ, ਬਾਕੀ ਕੰਮ ਬਾਅਦ ਚ ਕਰਾਂਗੇ। ਚੱਲੀਏ ਜੀਵਨ ਕੋਲ ਤੇ ਜਾ ਕੇ ਉਹਦੀਆਂ ਰਗਾਂ ਫੜੀਏ ਤੇ ਉਹਨੂੰ ਹੋਰ ਤਮਾਸ਼ੇ ਲਾਈਏ ਉਹਦੇ ਘਰ। ਚਲੋ ਜੀ, ਮੌਕਾ ਮਿਲਿਆ ਵਾ, ਛੱਡਣਾ ਨਹੀਂ ਹੱਥੋਂ।
ਉਹ ਕੰਮ ਹੋਇਆ ਨਾ ਜਿਹੜਾ ਮੈਂ ਨਹੀਂ ਚਾਹੁੰਦੀ। ਮੈਂ ਕਿੰਨਾ ਡੱਕਿਆ ਵੀ ਵਿਆਹ ਨਹੀਂ ਜਾਣਾ, ਨਹੀਂ ਜਾਣਾ, ਕਿੰਨੇ ਮੈਂ ਪਾਪੜ ਵੇਲੇ, ਇਹਦੀ ਬਾਂਹ ਤੱਕ ਤੋੜੀ ਹੈ, ਫਿਰ ਵੀ ਐਡੀ ਅੰਤਰੀ ਆ ਨਾ, ਵਿਆਹ ਜਾ ਕੇ ਰਹੀ।
ਜੀਵਨ
ਪ੍ਰਭ ਭੈਣ ਜੀ, ਭੈਣ ਜੀ ਆ ਜਾਓ ਅੰਦਰ ਜੇ।
ਕੁੜੇ ਕਿੱਥੇ ਆ? ਅੱਛਾ।
ਅੱਛਾ ਅੱਛਾ, ਲੈ ਦੱਸ, ਤੂੰ ਬੜੀ ਅੰਦਰ ਵੜ ਕੇ ਬੈਠੀ ਆ।
ਆਜੋ ਆਜੋ ਆਜੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਜੇ?
ਹਾਂ ਵਧੀਆ, ਠੀਕ ਠਾਕ, ਤੂੰ ਸੁਣਾ?
ਮੈਂ ਵੀ ਬਸ ਠੀਕ ਵਾਂ।
ਹਾਂ, ਕਿੱਦਾਂ ਨੌ ਰਾਣੀ?
ਹਾਂ, ਨੌ ਰਾਣੀ ਚੰਗੀ ਭਲੀ ਕਿ ਨੌ ਰਾਣੀ ਨੂੰ ਕੀ ਹੋਇਆ?
ਹਾਂ, ਕੀ ਕਰਨ ਡਈ ਆ?
ਕਰਨਾ ਕੀ ਆ, ਚਲ ਗਈ ਆ ਵਿਆਹ ਲੈ ਕੇ ਸਨੀ ਨਾਲ
ਹੂੰ। ਲੈ ਦੱਸ, ਚਲ ਗਈ ਆ?
ਚਲ ਗਈ ਆ। ਕਿ
ਤੇਰੀਆਂ ਰਾਹ ਰਹਿ ਗਈਆਂ ਸਾਰੀਆਂ ਸਕੀਮਾਂ ਧਰੀਆਂ ਦੇ ਧਰਾਈਆਂ ਰਹਿ ਗਏ ਹੈ।
ਮੈਂ ਤੇ ਬਥੇਰੇ ਪਾਪੜ ਵੇਲੇ, ਪਰ ਮੇਰੇ ਸਾਰੇ ਫੇਲ ਹੋ ਗਏ।
ਹਾਂ, ਵੇਖ ਲਾ, ਸੱਸ ਤੂੰ ਆ ਪਰ ਕਰਾਮਾਤ ਉਹ ਕਰ ਗਈ। ਇਹ ਚਾਹੀਦਾ ਨਹੀਂ ਕੰਮ ਜਿਹੜਾ ਤੁਹਾਡੇ ਘਰ 'ਚ ਹੋ ਗਿਆ ਵਾ, ਬਹੁਤ ਮਾੜਾ ਕੰਮ ਹੋਇਆ ਵਾ।
ਹੁਣ ਤੇ ਮੈਂ ਵੀ ਨਾ ਦਿੰਦੀ ਜੇ ਮੇਰਾ ਪੁੱਤ ਤੇ ਮੇਰਾ ਘਰ ਵਾਲਾ ਮੇਰੇ ਵੱਲ ਹੁੰਦਾ।
ਹਾਂ। ਆਹੋ।
ਹੈਂ, ਇਹ ਦੋਵੇਂ ਤੇ ਹੋ ਗਏ ਉਹਦੇ ਵੱਲ, ਤੇ ਜਦੋਂ ਤਿੰਨੇ ਰਲ ਗਏ ਇੱਕ ਪਾਸੇ ਤੇ ਮੇਰੀ ਇਕੱਲੀ ਦੀ ਕੀ ਵੱਟੀ ਦੀ ਇੱਥੇ?
ਹੂੰ। ਆਹੋ, ਉਹ ਤੇ ਗੱਲ ਸਹੀ ਆ, ਪਰ ਹੁਣ ਤੇਰੀ ਕੋਈ ਵੜਤ ਨਹੀਂ ਰਹੀ ਘਰ 'ਚ। ਹੁਣ ਉਹਨੂੰ ਪਤਾ ਲੱਗ ਗਿਆ ਵਾ ਵੀ ਇਹ ਤੇ ਐਵੇਂ ਰੌਲਾ ਪਾਉਂਦੀ ਰਹਿੰਦੀ ਆ, ਤੇ ਜਿਹੜਾ ਜੋ ਕਰਨਾ ਮੈਂ ਆਪਣੇ ਮਨ 'ਚ ਜਿਹੜੀ ਗੱਲ ਆਈ ਕਰਨਾ ਤੇ ਮੈਂ ਉਹੀ ਆ, ਤੇ ਵੱਸ 'ਚ ਕਰ ਲਿਆ ਉਹਨੇ ਸਹੁਰੇ ਨੂੰ ਵੀ ਤੇ ਘਰ ਵਾਲੇ ਨੂੰ ਵੀ। ਹੁਣ ਤਾਂ ਬਸ ਤੇਰੀ ਤੇ ਆਈ ਚਲਾਈ ਆ, ਤੈਨੂੰ ਤਾਂ ਭਾਵੇਂ ਪੁੱਛੇ ਭਾਵੇਂ ਨਾ ਪੁੱਛੇ, ਇੱਕ ਕੰਮ ਹੀ ਬਰਾਬਰ ਹੀ ਆ ਬਸ।
ਚੱਲ ਭੈਣ, ਏਦਾਂ ਨਾ ਕਹਿ, ਅਜੇ ਇੰਨੀ ਵੀ ਨਹੀਂ ਮੈਂ ਮਰੀ ਵੀ ਜਿਹੜਾ ਮੈਂ ਏਡੀ ਛੇਤੀ ਡਿੱਗ ਪਊਂਗੀ।
ਲੈ ਦੱਸ, ਡਿੱਗਣਾ ਹੋਰ ਦੱਸ ਕੀ ਰਹਿ ਗਿਆ ਈ ਉਹ ਹੈ? ਇੰਨੇ ਪਾਪੜ ਵੇਲੇ ਤੂੰ, ਇੰਨੇ ਪਾਪੜ ਵੇਲੇ, ਕੀ ਨੀ ਕੀਤਾ ਦੱਸ ਉਹਨੂੰ ਡੱਕਣ ਵਾਸਤੇ ਵੀ ਵਿਆਹ ਨਹੀਂ ਘੱਲਣਾ, ਨਹੀਂ ਜਾਣ ਦੇਣੀ, ਤੇ ਫੇਰ ਵੇਖ ਲਾ, ਜੋ ਉਹਨੇ ਕੋਈ ਜ਼ਬਾਨ ਕੱਢਤੀ ਪੂਰੀ ਤੇ ਉਹਨੇ ਉਹੀ ਕੀਤੀ ਆ ਨਾ, ਟਲੀ ਤੇ ਉਹ ਵੀ ਨਹੀਂ।
ਗੱਲ ਤੇ ਤੇਰੀ ਵੀ ਸਹੀ ਆ, ਪੂਰੀ ਆਕੜ ਵਿੱਚ ਵਾ ਉਹ ਅਗਲੀ, ਹੈਂ, ਵੀ ਮੇਰੀ ਸੱਸ ਡੱਕਦੀ ਸੀ ਤੇ ਮੈਂ ਟੌਰ ਨਾਲ ਚੱਲੀ ਆ।
ਹਾਂ। ਹੂੰ।
ਕੱਪੜਾ ਲੀੜਾ ਵੀ ਪੂਰਾ ਬਣਾ ਲਿਆ ਤੇ ਪੈਸਾ ਧੇਲਾ ਵੀ ਪੰਦਰਾਂ ਹਜ਼ਾਰ ਰੁਪਇਆ ਲੈ ਗਈ ਉਹ।
ਉਹ ਕਿਹੜਾ ਤੇਰੇ ਕੋਲ ਲੈ ਕੇ ਗਈ ਹੋਣੀ ਆ?
ਨਹੀਂ, ਉਹ ਜੋ ਹੈਗਾ ਬਥੇਰਾ ਮਨਜਿੰਦਰ, ਬੜਾ ਵੱਧ ਗਾਂਹ ਗਾਂਹ ਹੋ ਹੋ ਚੰਗਾ ਬਣਦਾ ਫਿਰਦਾ ਨਹੁੰ ਦੇ ਨਾਲ।
ਹਾਂ। ਵੇਖਿਆ ਵੇਖਿਆ। ਹੂੰ।
ਐ ਲੋ ਪੁੱਤ ਪੰਦਰਾਂ ਹਜ਼ਾਰ ਰੁਪਈਆ, ਜਿੰਨੇ ਦੇਣੇ ਹੋ ਦਿਓ ਜਾ ਕੇ। ਮੈਂ ਤਾਂ ਸਾਰੀਆਂ ਗੱਲਾਂ ਸੁਣ ਲੈਣੀ ਕੰਨੀ
ਨਾ ਤੇ ਉਦੋਂ ਲੱਗ ਗਈ ਤੂੰ?
ਤੇ ਸੁਣਦੀ ਨਹੀਂ ਮੈਂ, ਮੈਂ ਕਿੱਥੇ ਰਹਿਨੀ ਆ?
ਵੇਖ ਹੈ ਕਿੱਡੀ ਮਾੜੀ ਗੱਲ। ਚੱਲ ਜਦੋਂ ਉਹਨੇ ਪੈਸੇ ਦਿੱਤੇ ਸੀ ਉਦੋਂ ਕਮ ਸੇ ਕਮ ਤੂੰ ਤਾਂ ਲਾਗੇ ਹੁੰਦੀ, ਉਹਨੂੰ ਪਤਾ ਹੁੰਦਾ ਵੀ ਦੋਵਾਂ ਜੀਆਂ ਨੇ ਮੇਰੀ ਸਲਾਹ ਆਪਣੀ ਸਲਾਹ ਨਾਲ ਦਿੱਤੇ ਮੈਨੂੰ ਪੈਸੇ ਹੈ। ਆਹ ਤਾਂ ਹੋਰ ਕੰਮ ਬਹੁਤ ਮਾੜਾ ਹੋ ਗਿਆ ਵਾ ਵੀ ਉਹਨੂੰ ਪਤਾ ਵਾ ਕਿ ਸੱਸ ਮੇਰੇ ਦੀ ਵੜਤੀ ਹੈ ਨੀ ਘਰ ਵਿੱਚ, ਤੇ ਮੈਂ ਇਹਨੂੰ ਕਿਉਂ ਪੁੱਛਣਾ ਹੈ।
ਮੇਰੀ ਗੱਲ ਸੁਣ, ਮੈਂ ਵੀ ਬੜੀ ਸਕੀਮਾਂ ਨਾ, ਮੈਂ ਵੀ ਆਪਣੇ ਪੁੱਤ ਨੂੰ ਆਪਣੇ ਵੱਲ ਕਰ ਲਿਆ।
ਹੂੰ।
ਮੈਂ ਕਿਹਾ ਕੋਈ ਨਹੀਂ ਪੁੱਤ, ਮੈਨੂੰ ਪਤਾ ਸੀ ਵੀ ਵਿਆਹ ਤੇ ਨੇ ਜਾਣਾ ਹੀ ਜਾਣਾ ਵਾ, ਜੇ ਮੈਂ ਡੱਕੂੰਗੀ ਤਾਂ ਵੀ ਜਾਣਾ, ਜੇ ਨਾ ਡੱਕੂੰਗੀ ਤਾਂ ਵੀ ਜਾਣਾ।
ਅੱਛਾ। ਹੂੰ। ਆਹੋ ਉਹ ਤੇ ਹੈ।
ਹੈਂ, ਫਿਰ ਮੈਂ ਕਹਿ ਤਾ, ਮੈਂ ਕਿਹਾ ਪੁੱਤ ਜਾਓ ਤੁਸੀਂ, ਤੇ ਜੇ ਪੈਸੇ ਧੇਲੇ ਦੀ ਲੋੜ ਆ ਤੇ ਮੈਨੂੰ ਦੱਸ ਦੇ।
ਹੂੰ।
ਅਹੇ ਨਹੀਂ, ਮੈਨੂੰ ਡੈਡੀ ਨੇ ਦੇਤੇ ਆ। ਉਹ ਤੇ ਮੈਨੂੰ ਪਹਿਲਾਂ ਪਤਾ ਸੀ ਡੈਡੀ ਨੇ ਦੇਤੇ ਆ, ਤੇ ਮੈਂ ਵੀ ਉੱਤੋਂ ਦੀ ਵੜਨਾ ਸੀ ਉਹਨੂੰ।
ਅੱਛਾ। ਅੱਛਾ। ਹੂੰ ਹੂੰ।
ਤੇ ਮੈਂ ਕਿਹਾ ਚੱਲ ਜੇ ਹੋਰ ਲੋੜ ਹੋਊ ਤੇ ਹੋਰ ਦੱਸਦੀ ਮੇਰਾ ਪੁੱਤ, ਤੇ ਜਾ ਤੂੰ।
ਅੱਛਾ।
ਫਿਰ ਮੈਂ ਇੱਕ ਗੱਲ ਸੋਚੀ ਵੀ ਆਪਣੇ ਮੁੰਡੇ ਨੂੰ ਤੇ ਆਪਣੇ ਵੱਸ ਵਿੱਚ ਕਰਾਂ, ਤੇ ਨਹੁੰ ਦੀਆਂ ਧੌਣਾਂ ਤਾਂ ਮੈਂ ਕਢਾ ਹੀ ਦੇਣੀਆਂ ਵਾ, ਇਹ ਨਹੀਂ ਮੈਂ ਇੱਥੇ ਰਹਿਣ ਦਿੰਦੀ।
ਹਾਂ। ਆਹੋ। ਨਹੀਂ, ਇਹ ਤੇ ਗੱਲ ਤੇਰੀ ਸਹੀ ਆ। ਜੇ ਤੇਰੇ ਮੁੰਡੇ ਵੀ ਹੱਥ 'ਚ ਨਾ ਰਿਹਾ ਹਨਾ, ਤੇ ਨਹੁੰ ਤੇ ਅੱਗੇ ਉਹੋ ਜਿਹੀ ਆ, ਤੇ ਫਿਰ ਤੇ ਤੂੰ ਬਿਲਕੁਲ ਹੀ ਸਮਝ ਵੀ ਤੇਰਾ ਇੱਥੇ ਪਰਦਾ ਪਾਸ਼ ਹੀ ਆ ਹੈ। ਤੈਨੂੰ ਤੇ ਫਿਰ ਘਰੋਂ ਅੱਜ ਵੀ ਗਈ ਤੇ ਕੱਲ ਵੀ, ਨਹੁੰ ਨੂੰ ਕੱਢਦੀ ਕੱਢਦੀ ਭਾਵੇਂ ਤੇਰੇ ਪ- ਚਾਲੇ ਪਾ ਦੇਣ ਪੇਕਿਆਂ ਨੂੰ। ਆਹ ਗੱਲ ਮਾੜੀ ਆ, ਪਰ ਤੂੰ ਥੋੜਾ ਜਿਹਾ ਸਟੈਂਡ ਲੈ, ਤੈਨੂੰ ਬਾਰ-ਬਾਰ ਮੈਂ ਇਹੋ ਗੱਲ ਕਹਿਨੀ ਆ।
ਹੂੰ। ਨਹੀਂ ਨਹੀਂ, ਮੇਰੇ ਨਹੀਂ ਚਾਲੇ ਪੈ ਸਕਦੇ, ਠੀਕ ਆ ਨਾ?
ਹੂੰ।
ਇਹਦੀਆਂ ਰਗਾਂ ਨਾ ਨੱਪਤੀਆਂ ਮੈਂ ਤੇ ਮੇਰਾ ਨਾਂ ਵੀ ਜੀਵਨ ਨਹੀਂ।
ਚੱਲ ਹਾਂ, ਰੌਲਾ ਤੂੰ ਬੜੇ ਦਿਨਾਂ ਦਾ ਪਾਉਣ ਡਈ ਆ ਤੇ ਪਰ ਵੇਖ ਲਾ, ਹੱਥ ਤੇ ਤੇਰੇ ਕੱਖ ਨਹੀਂ ਆਇਆ, ਕੀਤੀ ਤੂੰ ਉਹਨੇ ਫੇਰ ਆਪਣੀ ਮਨ ਆਈ ਆ ਹੈਂ। ਤੇ ਚੱਲ ਕੋਈ ਗੱਲ ਨਹੀਂ ਆ, ਅਜੇ ਕਿਹੜਾ ਟਾਈਮ ਬਥੇਰਾ ਵਾ, ਕੋਈ ਗੱਲ ਨਹੀਂ, ਐਵੇਂ ਦਿਲ ਤੇ ਨਾ ਲਾਈ ਗੱਲ, ਠੀਕ ਵਾ? ਵਿਆਹੋਂ ਆ ਲੈਣ ਦੇ ਉਹਨੂੰ। ਚੱਲ ਹੁਣ ਪੇਕਿਓਂ ਵਾ ਬੰਨ ਬਣਾ ਕੇ ਆਉਣਾ ਉਹਨੇ ਹੈਂ।
ਖੇਤ ਸਵਾਹ ਨਹੀਂ, ਉੱਥੇ ਹੈ ਕੀ ਆ?
ਹੂੰ।
ਸੱਤਾਂ ਚਿੱਲਿਆਂ ਦੀ ਸਵਾਹ ਵੀ ਹੈ ਨਹੀਂ ਜਿਹੜੀ ਸਿਰ 'ਚ ਪਾ ਲੈਣੀ ਆ।
ਚੱਲ ਆਕੜ ਤੇ ਹੈ ਹੀ ਆ ਨਾ ਤੇਰੀ ਨਹੁੰ ਦੀ, ਹੋਰ ਹੈ ਨਹੀਂ ਕੱਖ ਤੇ। ਚੱਲ ਇਹੋ ਗੱਲ ਫੜ ਲਈ ਹੁਣ, ਇਸੇ ਗੱਲੇ ਉਹਨੂੰ ਨੱਪ ਲਈ, ਹੋਰ ਤੇ ਤੈਨੂੰ ਕੁੱਖ ਲੱਭਣਾ ਨਹੀਂ ਉੱਥੋਂ। ਤੇ ਜੇ
ਨਹੀਂ ਕੋਈ ਗੱਲ ਨਹੀਂ, ਹੁਣ ਸਨੀ ਨਾਲ ਰਹਿਣਾ ਮੈਂ ਚੰਗੀ ਤੇ ਇਹਨੂੰ ਅੰਦਰੇ ਅੰਦਰੇ ਦਊਂਗੀ ਜਰਾ ਕੁ ਭਵਾਂਟਣੀਆਂ ਵੀ ਇੱਧਰ ਆਹ ਜਰਾ ਕੁ ਤੂੰ।
ਹੂੰ ਨਾ ਜਦੋਂ ਤੂੰ ਕੰਮ ਕਾਰ ਕਰਾਉਂਦੀ ਹੁੰਦੀ ਉਹਦੇ ਕੋਲ ਗੱਲਬਾਤ ਕਰਨੀ ਹੁੰਦੀ, ਭਲਾ ਆਲਾ ਦੁਆਲਾ ਵੇਖ ਲਿਆ ਕਰ ਹਾਂ ਵੀ ਕਿੱਥੇ ਆ ਦੋਵੇਂ ਜਣੇ ਹੈ। ਉਹ ਤੇਰੇ ਮੌਰਾਂ ਚੜੇ ਹੁੰਦੇ ਆ, ਤੂੰ ਉਹਨਾਂ ਗੱਲਾਂ ਕਰਦੀ ਹੁੰਦੀ ਉਹੋ ਜਿਹੀਆਂ, ਤੇ ਅਗਲਾ ਤੇਰੀ ਬੋਦੀ ਫੜਨੀ ਵੀ ਤੂੰ ਹੀ ਗਲਤ ਵਾ ਤੇ ਉਹ ਸਹੀ, ਉਹ ਨੀਵੀਂ ਪਾ ਕੇ ਬਹਿ ਰਹਿੰਦੀ ਅੱਗੇ। ਤੇ ਜਦੋਂ ਉਹ ਇੱਧਰ ਉੱਧਰ ਹੁੰਦੇ, ਉਹ ਤੇਰੇ ਗੜੀ ਜ਼ਬਾਨ ਚਲਾ ਲੈਂਦੀ ਆ, ਆਪਣਾ ਕੰਮ ਕੱਢ ਲੈਂਦੀ ਆ ਤੇ ਉਹ ਫੇਰ ਚੰਗੀ ਦੀ ਚੰਗੀ ਆ। ਥੋੜਾ ਜਿਹਾ ਦਿਮਾਗ ਤੋਂ ਕੰਮ ਲਿਆ ਕਰ।
ਨਹੀਂ, ਹੁਣ ਮੈਨੂੰ ਦਿਮਾਗ ਤੋਂ ਕੰਮ ਲੈਣਾ ਹੀ ਪੈਣਾ ਵਾ ਨਾ।
ਆਹੋ।
ਜਿਹੜਾ ਘਿਓ ਵਾ ਨਾ, ਉਹ ਟੇਢੀ ਉਂਗਲ ਨਾਲ ਨਿਕਲਣਾ ਵਾ, ਸਿੱਧੀ ਨਾਲ ਨਹੀਂ ਨਿਕਲਣਾ, ਠੀਕ ਆ ਨਾ?
ਹੂੰ, ਹਾਂ, ਇਹ ਤੇ ਗੱਲ ਤੇਰੀ ਸਹੀ ਆ। ਹਾਂ, ਤੇ ਚੱਲ ਏਦਾਂ ਕਰਦੀ ਆ, ਇਹ ਲੱਗਦਾ ਬੀ ਲੈਣ ਗਏ ਦੋਵੇਂ ਜਣੇ।
ਆਹੋ ਆਹੋ, ਆਵਾਜ਼ ਦੇ ਕੇ ਗਏ ਸੀ ਮੈਨੂੰ ਵੀ ਚੱਲੇ ਆ।
ਆਹੋ, ਤੇ ਮੈਂ ਵੀ ਘਰ ਏਦਾਂ ਹੀ ਖੁੱਲਾ ਹੀ ਛੱਡ ਆਈ ਆ ਵੇਖ ਕੇ, ਮੈਂ ਕਿਹਾ ਚੱਲ ਇਹ ਚਲ ਗਏ ਆ ਤੇ ਮੈਂ ਵੀ ਘੜੀ ਤੇਰੇ ਲਾਗੋਂ ਹੋ ਆਉਂਦੀ ਆ, ਆ ਗੱਲਬਾਤ ਕਰ ਆਉਣੀ ਆ।
ਅੱਛਾ ਅੱਛਾ, ਹਾਂ ਚੱਲ ਚੰਗਾ ਕੀਤਾ ਕਿ ਸਗੋਂ। ਚੱਲ ਮੈਂ ਚਾਹ ਬਣਾ ਕੇ ਲਿਆਵਾਂ ਫਿਰ।
ਆ ਨਹੀਂ ਅੜੀਏ, ਚਾਹ ਪੀਣ ਡੈ ਪਈਆਂ ਤੇ ਹੋਰ ਘੰਟਾ ਲੰਘ ਜਾਣਾ ਵਾ।
ਤੇ ਫਿਰ ਕੀ ਆ?
ਉਹ ਨਹੀਂ ਨਹੀਂ, ਘਰ ਖੁੱਲਾ ਤੈਨੂੰ ਕਿਹਾ ਮੈਂ ਛੱਡ ਆਈ ਆ, ਦਰਵਾਜ਼ੇ ਬੰਦ ਹੀ ਨਹੀਂ ਕਰਕੇ ਆਈ ਮੈਂ, ਐਵੇਂ ਕੋਈ ਆ ਜਾਂਦਾ ਮਗਰੋਂ, ਇਹ ਘਰ ਹੁਣ ਫਿਰ ਤੇ ਗੱਲ ਹੋਰ ਹੁੰਦੀ ਆ। ਚੱਲ।
ਚੱਲ ਕੋਈ ਨਹੀਂ, ਨਹੁੰ ਮੇਰੀ ਗਈ ਆ ਪੇਕੇ ਵਿਆਹ, ਆਊਗੀ ਤੇ ਬੂੰਦੀ ਨਾਲ ਚਾਹ ਪਿਆ ਲੂੰ ਤੈਨੂੰ।
ਆਹੋ। ਨਹੀਂ ਉਹ ਤੇ ਮੈਂ ਕਹਿਣ ਡਈ ਆ, ਹੁਣ ਬੂੰਦੀ ਖਾਣੀ ਆਉਂਗੀ ਮੈਂ ਹੈਂ, ਤੇ ਨਾਲੇ ਆਹੋ ਨਾਲੇ ਮਠਿਆਈਆਂ ਲੈ ਕੇ ਆਊਗੀ ਕਿ ਪੇਕੇ ਵਿਆਹ ਗਈ ਆ, ਪੇਕੇ ਦਾ ਵਿਆਹ ਜਾਏ ਤੇ ਅਗਲੇ ਬੰਨ ਬਣਾ ਕੇ ਛੱਤੀ ਚੀਜ਼ਾਂ ਦੇ ਕੇ ਤੋਰਦੇ ਆ ਵੀ ਕੁੜੀ ਸਹੁਰੇ ਚੱਲੀ ਆ।
ਆਹ ਤੇਰੇ ਘਰ ਵੀ ਘਲਾ ਦੂੰਗੀ ਕੌਲੀ ਚ ਪਾ ਕੇ। ਆਹੋ, ਕੀ ਪਤਾ ਅਗਲੇ ਭਾਜੀ ਵੀ ਪਾ ਦੇਣੀ।
ਆਹੋ, ਨੀ ਤੂੰ ਵੀ ਤਿਆਰ ਰਹੀਂ, ਬੁਰਸ਼ ਬਰਸ਼ ਕਰ ਲਈ ਚੰਗੀ ਤਰ੍ਹਾਂ, ਰਲ ਕੇ ਖਾਵਾਂਗੇ ਬਹਿ ਕੇ।
ਚੰਗਾ ਚੰਗਾ, ਚੱਲ ਘੜੀ ਆਉਣੀ ਆ ਤੇ ਹੱਸ ਖੇਡ ਲਈਦਾ ਵਾ।
ਆਹੋ, ਚੱਲ ਚੰਗਾ ਫਿਰ। ਆਹੋ, ਚੱਲ ਚੰਗਾ।
ਲਾ ਕੇ ਤੇ ਤੀਲੀ ਗਈ ਆ, ਇਸ ਗੱਲ ਦਾ ਤੇ ਮੈਨੂੰ ਵੀ ਪਤਾ ਵਾ, ਪਰ ਕਿਹੜਾ ਝੂਠ ਬੋਲਣ ਡਈ ਸੀ, ਹੈ ਤਾਂ ਸਭ ਕੁਝ ਸੱਚ ਹੀ ਆ ਨਾ। ਮੈਂ ਆਪਣੀ ਨਹੁੰ ਇੱਥੇ ਰਹਿਣ ਨਹੀਂ ਦੇਣੀ, ਆ ਲੈਂਦੇ ਇਹਨੂੰ ਜਰਾ ਕੁ, ਇਹਨੂੰ ਤੇ ਮੈਂ ਦੱਸੂਗੀ ਪਤਾ। ਚੱਲ ਆਪਣੀ ਕਲੇਜੇ ਵਿੱਚ ਅੱਗ ਬਣ ਡਈ ਆ, ਕਿਸੇ ਪਾਸੇ ਧਿਆਨ ਨਹੀਂ ਲੱਗਣ ਡਿਆ। ਘੁੱਟ ਠੰਡਾ ਹੀ ਕੱਢ ਕੇ ਪੀਣੀ ਆ, ਹੋ ਸਕਦਾ ਕਿਤੇ ਇਹਦੇ ਨਾਲ ਹੀ ਠੰਡ ਮੇਰੀ ਪਵੇ।
ਉਹ ਮੇਰੀ ਗੱਲ ਸੁਣ, ਪਾਣੀ ਦਾ ਗਲਾਸ ਦੇ ਦੇ।
ਆ ਗਏ ਜੇ?
ਆਹੋ। ਕੀ ਕਰਨਾ, ਗਰਮੀ ਬੜੀ ਬਾਹਰ ਤੇ।
ਦਿੰਨੀ ਆ ਪਾਣੀ ਦਾ ਗਲਾਸ। ਮੇਰੇ ਤਾਂ ਜੀ ਨੂੰ ਕੁਛ ਹੋ ਜਾਣ ਡਿਆ ਵਾ, ਪਤਾ ਨਹੀਂ ਕੀ ਹੋਣ ਡਿਆ ਵਾ। ਪਾਣੀ ਪੀਣਾ ਕਿ ਠੰਡਾ ਪੀਣਾ ਜੇ?
ਉਹ ਯਾਰ ਕੋਹ ਦੇ ਤੂੰ ਇਹਦੇ ਕੋਲ ਮੰਗ ਪਾਣੀ ਜੇ ਪਾਣੀ ਹੈਗਾ ਪਾਣੀ ਦੇ, ਠੰਡਾ ਤੇ ਠੰਡਾ ਦੇ ਦੇ।
ਚੱਲ ਮੈਂ ਤੁਹਾਨੂੰ ਪਾਣੀ ਦਿੰਨੀ ਆ।
ਵੀ ਆ ਜਾਂਦਾ ਮਗਰ ਲਾਤਾ ਨਿੱਕੇ ਹਾਥੀ ਤੇ।
ਅੱਛਾ।
ਆਹੋ।
ਚਲੋ ਚੰਗਾ ਕੀਤਾ, ਆਹ ਲਓ ਫੜੋ। ਉਹਦਾ ਨਾ ਇੱਕ ਗੱਲ ਕਰਨੀ ਆ ਮੈਂ ਤੁਹਾਡੇ ਨਾਲ।
ਪਾਣੀ ਪੀ ਲਾਂਗਾ ਰਹਿਣ ਦਾ।
ਨਾ ਪੀਓ ਪੀਓ ਪਾਣੀ, ਮੈਂ ਕਿਹੜਾ ਡੱਕਿਆ ਤੁਹਾਨੂੰ।
ਨਹੀਂ ਜੇ ਜ਼ਿਆਦਾ ਜ਼ਰੂਰੀ ਫਿਰ ਰਹਿਣ ਦਿੰਦਾ ਪਾਣੀ।
ਪੀ ਲਓ, ਮੇਰੇ ਤੇ ਆਪ ਜੀ ਨੀ ਕੁਛ ਹੋਣ ਡਿਆ। ਆ ਵੇਖ ਲਓ, ਸ਼ਾਮਾਂ ਪੈ ਗਈਆਂ ਵਾ, ਅਜੇ ਤੱਕ ਤੁਹਾਡਾ ਮੁੰਡਾ ਨਹੀਂ ਆਇਆ ਹੈ। ਉੱਥੇ ਕਿੱਥੇ ਸੌਣਾ ਵਾ? ਨਖੱਤਾ ਸਾਡੀ ਵੀ ਬੇਇੱਜ਼ਤੀ ਕਰਾਉਂਦਾ ਵਾ।
ਯਾਰ ਜਿਹੜਾ ਗਿਆ ਵਾ ਉਹ ਆਪੇ ਸੌਂਗਾ ਨਾ ਕਿਤੇ ਨਾ ਕਿਤੇ, ਤੇ ਤੂੰ ਕਾਹਲੀ ਟੈਨਸ਼ਨ ਲਈ ਇਹਦੀ?
ਤੇ ਟੈਨਸ਼ਨ ਮੈਂ ਨਾ ਲਵਾਂ ਤੇ ਕੌਣ ਲਵੇ? ਮੇਰਾ ਪੁੱਤ ਵਾ, ਫੁੱਲਾਂ ਵਾਂਗੂ ਪਾਲਿਆ ਵਾ। ਉੱਥੇ ਕਿੱਥੇ ਜਾ ਕੇ ਲੰਮੇ ਪੈਣਾ ਵਾ? ਕਿਤੇ ਥਾਂ ਹੈਗਾ ਵਾ?
ਤੇ ਉੱਥੇ ਲਾਗੇ ਕਿਤੇ ਹੈਗਾ ਕਿਤੇ ਨੰਬਰ ਕੇ ਹੋਟਲ ਵਾਲੇ ਦਾ, ਉੱਥੋਂ ਉਹਨੂੰ ਹੋਟਲ ਬੁੱਕ ਕਰਾ ਦੇ ਫਿਰ।
ਹੋਟਲ ਬੁੱਕ ਕਰਾ ਦੇ, ਕਿੱਦਾਂ ਜ਼ੁਬਾਨ ਚਲਾਉਂਦੇ ਆ।
ਤੇਰਾ ਦਿਮਾਗ ਨਾ ਸੈੱਟ ਕਰਨ ਵਾਲਾ ਵਾ ਹੈ। ਉਹ ਗਏ ਹੋਏ ਦੋਵੇਂ ਜੀ ਆ, ਜਿੱਥੇ ਉਹ ਪੈਣਗੇ ਉੱਥੇ ਸਾਰਾ ਟੱਬਰ ਪੈਣਗੇ, ਉੱਥੇ ਇਹ ਵੀ ਪੈ ਜਾਣਗੇ।
ਤੇ ਤੁਸੀਂ ਕਿਹਾ ਨਹੀਂ ਵੀ ਸ਼ਾਮਾਂ ਨੂੰ ਘਰ ਆ ਜੀ?
ਉਹ ਮੈਂ ਤਾਂ ਕਿਹਾ, ਮੈਂ ਜੇ ਵੱਧ ਘੱਟ ਟਾਈਮ ਲੱਗ ਜੂਗਾ ਨਾ ਤੇ ਰਾਤ ਰਹਿ ਪਈ ਤੇ ਅਗਲੇ ਸਵੇਰੇ ਉੱਠ ਕੇ ਸਵੇਰੇ ਆ ਜੀ।
ਸਵੇਰੇ ਆ ਜੀ। ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਤੁਹਾਡੇ ਤੇ, ਤੁਸੀਂ ਵਿਗਾੜਿਆ ਵਾ ਉਹਨੂੰ।
ਵਿਗਾੜਿਆ ਵਾ ਇੱਥੇ, ਮੇਰੀ ਸੁਣ ਲੈ ਗੱਲ, ਮਹਾ ਮਹਾ ਖਲਾਰਾ ਮਾੜਾ ਮੋਟਾ ਸਾਂਭਿਆ, ਜੇ ਬਹੁਤਾ ਪੈ ਗਿਆ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਦੱਸਾਂ ਗੱਲ, ਮੁੜ ਕੇ ਸਾਂਭਿਆ ਨਹੀਂ ਉਹ ਜਾਣਾ ਤੇਰੇ ਮਸਾਂ ਕਰਦੀ ਕੀ ਫਿਰਦੀ ਐ।
ਚੰਗਾ ਤੇ ਜੇ ਨਾ ਉਹ ਸਿਰ ਤੇ ਚੜ ਗਈ ਨਾ, ਲਾਉਂਦੇ ਰਹੋ ਮੁੜ ਕੇ, ਉਹ ਲੱਥਣੀ ਵੀ ਹੈ ਨਹੀਂ।
ਉਹ ਜਾ ਕੰਮ ਕਰਕੇ ਤੇ ਜਾ ਕੇ ਚੌਵੀ ਘੰਟੇ ਨਹੁੰ ਪੁੱਤ ਦੀਆਂ ਗੱਲਾਂ ਸਾਰੀ ਦਿਹਾੜੀ ਹੈ।
ਕੰਮ ਕਰ ਜਾ ਕੇ ਕਿਤੇ।
ਪਤਾ ਨਹੀਂ ਕਿਹੜੀ ਇਹ ਆਉਂਦੀ ਇਹਦੇ ਲਾਗੇ, ਸਾਰੀ ਦਿਹਾੜੀ ਉਹ ਬਸ ਕਿਤਾਬਾਂ ਪੜ੍ਹਦੀ ਰਹਿੰਦੀ ਆ, ਫਲਾਣਾ ਨੀ ਚੰਗਾ, ਉਹ ਨਹੀਂ ਚੰਗਾ, ਉਹ ਨਹੀਂ ਚੰਗਾ। ਉਹ ਤਈ।